ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ ਸਾਡਾ ਮੇਨ ਟੌਪਿਕ ਗ੍ਰਾਮਰ ਦਾ ਵਿਆਕਰਨ। ਉਹਦੀ ਪਰਿਭਾਸ਼ਾ ਦੀ ਗੱਲ ਕਰਾਂਗੇ, ਉਹਦੇ ਕਿਹੜੇ-ਕਿਹੜੇ ਅੱਗੇ ਕਿਸਮਾਂ ਨੇ, ਉਹਦੇ ਭਾਗ ਨੇ, ਉਹਨਾਂ ਦੀ ਗੱਲ ਕਰਾਂਗੇ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਜਿਹੜੇ ਚੈਨਲ ਤੇ ਪਹਿਲੀ ਵਾਰ ਆਇਆ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਵਿਆਕਰਨ ਦੀ ਪਰਿਭਾਸ਼ਾ ਦੀ। ਕਿਸੇ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਵਿਆਕਰਨ ਕਹਿੰਦੇ ਹਨ। ਪਹਿਲੀ ਲਾਈਨ ਦੇ ਵਿੱਚ ਸਾਨੂੰ ਇਹ ਕਲੀਅਰ ਹੋ ਗਿਆ ਕਿ ਕਿਸੇ ਬੋਲੀ ਜਾਂ ਭਾਸ਼ਾ, ਇੱਥੇ ਇਕੱਲੀ ਪੰਜਾਬੀ ਦੀ ਗੱਲ ਨਹੀਂ ਕੀਤੀ ਜਾ ਰਹੀ, ਗ੍ਰਾਮਰ ਦੀ ਗੱਲ ਕੀਤੀ ਜਾ ਰਹੀ ਹੈ। ਉਹ ਹਿੰਦੀ ਦੀ ਵੀ ਹੋ ਸਕਦੀ ਹੈ, ਇੰਗਲਿਸ਼ ਦੀ ਵੀ ਹੋ ਸਕਦੀ ਹੈ, ਫਾਰਸੀ ਦੀ ਵੀ ਹੋ ਸਕਦੀ ਹੈ, ਬਹੁਤ ਸਾਰੀਆਂ ਲੈਂਗੁਏਜਸ ਦੀ ਗੱਲ ਹੋ ਸਕਦੀ ਹੈ। ਜਦੋਂ ਸਾਨੂੰ ਕਿਸੇ ਵੀ ਭਾਸ਼ਾ ਦੀ ਗ੍ਰਾਮਰ ਪੋਰਸ਼ਨ ਸਮਝ ਲੱਗ ਜਾਂਦਾ, ਉਦੋਂ ਸਾਨੂੰ ਉਹ ਭਾਸ਼ਾ ਆ ਜਾਂਦੀ ਹੈ। ਆਈਲੈਟਸ ਦੇ ਵਿੱਚ ਕੀ ਕਰਦੇ ਨੇ? ਗ੍ਰਾਮਰ ਨੂੰ ਸਮਝਦੇ ਨੇ। ਸੈਂਟੈਂਸ ਬਣਾਉਣਾ ਆ ਗਿਆ ਤਾਂ ਸਾਡੇ ਨੰਬਰ ਵਧੀਆ ਆ ਜਾਂਦੇ ਆ, ਬੈਂਡ ਸਾਡੇ ਵਧੀਆ ਆ ਜਾਂਦੇ ਆ। ਉਹੀ ਗੱਲ ਇੱਥੇ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ। ਕਿਸੇ ਵੀ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਹੜੇ ਨਿਯਮ ਵਰਤੇ ਜਾਂਦੇ ਨੇ। ਹੁਣ ਮੈਂ ਸ਼ਬਦ ਬੋਲ ਰਿਹਾ, ਸੱਸੇ ਪੈਰ ਬਿੰਦੀ ਆ, ਬੱਬਾ ਦੱਦਾ, ਇਹ ਤਿੰਨ ਸ਼ਬਦਾਂ ਨੂੰ ਮਿਲਾ ਕੇ ਬਣਿਆ। ਜੇ ਮੈਂ ਬਿੰਦੀ ਨਹੀਂ ਲਾਊਂਗਾ, ਇਹਨੂੰ ਚੰਗੀ ਤਰ੍ਹਾਂ ਨਹੀਂ ਬੋਲੂੰਗਾ, ਕੀ ਉਹ ਇੱਕ ਸ਼ਬਦ ਬਣੇਗਾ, ਇੱਕ ਅੱਖਰ ਬਣੇਗਾ, ਇੱਕ ਵਾਕ ਬਣੇਗਾ? ਨਹੀਂ ਬਣੇਗਾ, ਕਿਉਂ? ਉਹਦੇ ਕੁਝ ਨਿਯਮ ਨੇ, ਉਹਨਾਂ ਨਿਯਮਾਂ ਨੂੰ ਵਰਤ ਕੇ ਉਹ ਲਿਖਿਆ ਗਿਆ। ਇਸ ਕਰਕੇ ਉਹਨੂੰ ਵਿਆਕਰਨ ਕਹਿੰਦੇ ਆ। ਮੈਂ ਈਜ਼ੀ ਸ਼ਬਦਾਂ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਸ਼ਾਇਦ ਤੁਹਾਨੂੰ ਸਮਝ ਲੱਗ ਗਈ ਹੋਵੇ। ਅੱਗੇ ਪੜ੍ਹਦੇ ਹਾਂ। ਭਾਸ਼ਾ ਸੰਬੰਧੀ ਵਿਆਕਰਨ ਦੇ ਨਿਯਮ ਬਾਹਰੋਂ ਨਹੀਂ ਲਏ ਜਾ ਸਕਦੇ, ਸਗੋਂ ਉਸੇ ਭਾਸ਼ਾ ਵਿੱਚੋਂ ਹੀ ਪਛਾਣੇ ਗਏ ਹੁੰਦੇ ਨੇ। ਜਿਹੜੇ ਨਿਯਮ ਹੁੰਦੇ ਨੇ, ਉਹ ਪੰਜਾਬੀ ਭਾਸ਼ਾ ਦੀ ਅਸੀਂ ਗ੍ਰਾਮਰ ਪੜ੍ਹ ਰਹੇ ਹਾਂ, ਪੰਜਾਬੀ ਭਾਸ਼ਾ ਦੇ ਹੀ ਨਿਯਮ ਹੋਣਗੇ। ਨਿਯਮ ਕੀ ਹੁੰਦੇ ਆ? ਕਾਨੂੰਨ ਹੋ ਗਿਆ, ਉਸ ਨੂੰ ਪੜ੍ਹਨ ਦਾ, ਉਸ ਨੂੰ ਬੋਲਣ ਦਾ ਕੋਈ ਤਰੀਕਾ ਹੁੰਦਾ, ਉਹਦੀ ਗੱਲ ਕੀਤੀ ਗਈ ਹੈ। ਕਿਸੇ ਇੱਕ ਭਾਸ਼ਾ ਦੇ ਇਹਨਾਂ ਨਿਯਮਾਂ ਨੂੰ ਕਿਸੇ ਦੂਸਰੀ ਭਾਸ਼ਾ ਉੱਤੇ ਇਨ ਬਿਨ ਲਾਗੂ ਨਹੀਂ ਕੀਤਾ ਜਾ ਸਕਦਾ। ਮੰਨ ਲਓ ਸਿਹਾਰੀ ਅਸੀਂ ਇੱਦਾਂ ਪਾਉਂਦੇ ਹਾਂ, ਇੱਦਾਂ ਪਾਉਂਦੇ ਹਾਂ, ਵਿਹਾਰੀ ਇੱਦਾਂ ਪਾਉਂਦੇ ਹਾਂ, ਕਿ ਹਿੰਦੀ ਵਿੱਚ ਇੱਦਾਂ ਹੁੰਦਾ? ਨਹੀਂ, ਬੜੀ ਏ ਤੇ ਬੜੀ ਬੜੀ ਔ ਹੁੰਦਾ, ਹੈ ਨਾ? ਤਾਂ ਅਲੱਗ ਤਰ੍ਹਾਂ ਹੋ ਗਿਆ ਨਾ। ਦੋਨੇ ਭਾਸ਼ਾ ਦੀ ਚਿੰਨ੍ਹ ਜਿਹੜੇ ਨੇ ਜਾਂ ਭਾਸ਼ਾ ਦੇ ਗੁਣ ਨੇ, ਇੱਕੋ ਜਿਹੇ ਨਹੀਂ ਹੁੰਦੇ। ਵਿਆਕਰਨ ਦੇ ਨਿਯਮ ਆਮ ਤੌਰ ਤੇ ਸਥਿਰ ਹੁੰਦੇ ਨੇ, ਜਦੋਂ ਕਿ ਜੀਵਤ ਭਾਸ਼ਾ ਗਤੀਸ਼ੀਲ ਹੁੰਦੀ ਹੈ। ਜਿਹੜੀ ਅਸੀਂ ਬੋਲਦੇ ਹਾਂ, ਉਹ ਭਾਸ਼ਾ ਅਲੱਗ ਹੁੰਦੀ ਹੈ। ਉਹ ਇੰਨੀ ਜ਼ਿਆਦਾ ਮੈਟਰ ਨਹੀਂ ਕਰਦੇ ਕਿ ਉਹਦੇ 'ਚ ਗ੍ਰਾਮਰ ਅੱਛੀ ਤਰੀਕਾ ਲੱਗੀ ਨੇ, ਨਹੀਂ ਲੱਗੀ, ਠੀਕ ਹੈ। ਜਿਹੜੇ ਵਿਆਕਰਨ ਦੇ ਨਿਯਮ ਸਥਿਰ ਹੁੰਦੇ ਨੇ, ਜਦੋਂ ਕਿ ਜੀਵਤ ਭਾਸ਼ਾ ਦੇ ਗਤੀਸ਼ੀਲ ਹੁੰਦੇ ਨੇ। ਜੀਵਤ ਭਾਸ਼ਾ ਕਿਹੜੀ ਹੈ? ਆਪਸ ਵਿੱਚ ਗੱਲਬਾਤ ਕਰ ਰਹੇ ਹਾਂ, ਉਹਦੇ 'ਚ ਜ਼ਰੂਰੀ ਨਹੀਂ ਵੀ ਹੁਣ ਤੁਸੀਂ ਬਿੰਦੀ ਲਾ ਕੇ ਬੋਲੋ, ਠੀਕ ਹੈ। ਉਹ ਚੀਜ਼ ਇੱਥੇ ਗੱਲ ਕੀਤੀ ਗਈ ਹੈ। ਅੱਗੇ ਵਿਆਕਰਨ ਦੇ ਚਾਰ ਭਾਗ ਨੇ। ਚਾਹੇ ਤੁਸੀਂ 6ਵੀਂ ਕਲਾਸ ਦੇ ਵਿਦਿਆਰਥੀ ਹੋ, ਚਾਹੇ ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨ ਜਾ ਰਹੇ ਹੋ, ਇਹ ਵੀਡੀਓ ਤੁਹਾਡੇ ਲਈ ਜਿਹੜੀ ਆ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗੀ, ਕਿਉਂਕਿ ਇਹ 'ਚ ਅਸੀਂ ਵਿਆਕਰਨ ਦੇ ਜਿਹੜੇ ਨੇ ਕਿਹੜੇ-ਕਿਹੜੇ ਬੋਧ ਹੁੰਦੇ ਨੇ, ਚਾਰ ਭਾਗ ਹੁੰਦੇ ਨੇ, ਉਹਨਾਂ ਦੀ ਪਰਿਭਾਸ਼ਾ, ਉਹਨਾਂ ਦੇ ਅਰਥ, ਵਿਆਕਰਨ ਦੀ ਭਾਸ਼ਾ, ਸਾਰਾ ਕੁਝ ਦੱਸਣਾ ਤੁਹਾਨੂੰ।
ਹੁਣ ਧੁਨੀ ਬੋਧ ਆ, ਧੁਨੀ ਬੋਧ ਨੂੰ ਅੱਖਰ ਬੋਧ ਵੀ ਕਹਿੰਦੇ ਨੇ, ਵਰਨ ਬੋਧ ਵੀ ਕਹਿੰਦੇ ਨੇ, ਠੀਕ ਹੈ। ਧੁਨੀ ਬੋਧ, ਅੱਖਰ ਬੋਧ, ਵਰਨ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਅਸੀਂ ਇਹਦੇ ਚੋਂ ਇੱਕ ਚੀਜ਼ ਲਾਵਾਂਗੇ, ਅਸੀਂ ਧੁਨੀ ਬੋਧ ਲੈ ਲੈਂਦੇ ਹਾਂ, ਠੀਕ ਹੈ। ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਅਸੀਂ ਹੁਣ ਸਭ ਤੋਂ ਪਹਿਲਾਂ ਪੜਾਂਗੇ ਧੁਨੀ ਬੋਧ ਬਾਰੇ। ਧੁਨੀ ਬੋਧ ਹੁੰਦਾ ਕੀ ਹੈ? ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਧੁਨੀ ਹੁੰਦੀ ਹੈ। ਧੁਨੀ ਕੀ ਹੈ? ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼। ਹੁਣ ਮੈਂ ਬੋਲ ਰਿਹਾ, ਮੇਰੇ ਮੂੰਹ ਵਿੱਚੋਂ ਆਵਾਜ਼ ਨਿਕਲ ਰਹੀ ਹੈ, ਉਹ ਇੱਕ ਧੁਨੀ ਹੈ। ਧੁਨੀ ਦਾ ਅਰਥ ਹੈ ਆਵਾਜ਼। ਬੋਲਣ ਵਾਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਹਨ, ਉਹਨਾਂ ਨੂੰ ਵਿਆਕਰਨ ਵਿੱਚ ਧੁਨੀ ਕਿਹਾ ਜਾਂਦਾ। ਅਸੀਂ ਤਾਂ ਉੱਦਾਂ ਕਹਿੰਦੇ ਹਾਂ ਕਿ ਇਹ ਆਵਾਜ਼ ਆ, ਲੇਕਿਨ ਵਿਆਕਰਨ ਦੀ ਭਾਸ਼ਾ 'ਚ ਗੱਲ ਕਰੀਏ ਤਾਂ ਉਸ ਨੂੰ ਧੁਨੀ ਕਹਿੰਦੇ ਨੇ, ਠੀਕ ਹੈ। ਇਹ ਧੁਨੀਆਂ ਕਈ ਪ੍ਰਕਾਰ ਦੀਆਂ ਹੁੰਦੀਆਂ ਹਨ। ਧੁਨੀਆਂ ਦੇ ਮੇਲ ਤੋਂ ਹੀ ਭਾਸ਼ਾ ਬਣਦੀ ਹੈ। ਪੰਜਾਬੀ ਭਾਸ਼ਾ ਵਿੱਚ ਬੋਲਣ ਵਾਲੇ ਮੂੰਹ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਹਨ, ਉਹਨਾਂ ਨੂੰ ਪੰਜਾਬੀ ਧੁਨੀਆਂ ਕਹਿੰਦੇ ਨੇ। ਪੰਜਾਬੀ ਦੀਆਂ ਧੁਨੀਆਂ ਕਹਿੰਦੇ ਜਿਹੜੀ ਮੂੰਹ ਵਿੱਚੋਂ ਬੋਲਦੇ ਸਮੇਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ। ਧੁਨੀ ਬੋਧ, ਅੱਖਰ ਬੋਧ ਤੇ ਵਰਨ ਬੋਧ ਪਤਾ ਲੱਗਿਆ। ਵਰਨ ਕੀ ਹੈ? ਅੱਖਰ ਨੂੰ ਵਰਨ ਕਹਿੰਦੇ ਨੇ, ਠੀਕ ਹੈ। ਅੱਖਰ ਬੋਧ ਵੀ ਹੋ ਗਿਆ, ਧੁਨੀ ਬੋਧ ਹੋ ਗਿਆ, ਜਿਹੜੀ ਸਾਡੀ ਮੂੰਹ ਚੋਂ ਨਿਕਲਣ ਵਾਲੀ ਆਵਾਜ਼ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਦੂਸਰਾ ਪੁਆਇੰਟ ਆ ਸ਼ਬਦ ਬੋਧ। ਦੂਜਾ ਸਾਡਾ ਜਿਹੜਾ ਭਾਗ ਆ ਉਹ ਕਿਹੜਾ ਵਾ? ਸ਼ਬਦ ਬੋਧ ਦਾ ਵਾ। ਧੁਨੀਆਂ ਜਾਂ ਵਰਨਾਂ ਦੇ ਸੁਮੇਲ ਤੋਂ ਸ਼ਬਦ ਬਣਦਾ। ਅਸੀਂ ਦੋ ਕੁਛ ਬੋਲਿਆ, ਮੈਂ ਤੂੰ, ਦੋ ਚੀਜ਼ਾਂ ਬੋਲੀਆਂ, ਮੈਂ ਤੇ ਤੂੰ। ਮੈਂ ਤੇ ਤੂੰ ਕੀ ਹੋ ਗਿਆ? ਇੱਕ ਸ਼ਬਦ ਹੋ ਗਿਆ। ਮੈਂ, ਮੰਮੇ ਦੀ ਲਾਈਆਂ ਬਿੰਦੀ, ਮੈਂ ਇੱਕ ਸ਼ਬਦ ਆ ਨਾ। ਤਾਂ ਧੁਨੀਆਂ, ਦੋ ਧੁਨੀਆਂ ਮਿਲੀਆਂ, ਸ਼ਸ਼ਾ ਤੇ ਬੱਬਾ, ਠੀਕ ਹੈ। ਮੈਂ ਦੇ ਵਿੱਚ ਕੀ ਹੋਇਆ? ਮੰਮੇ ਦਲਾਈਆਂ ਉੱਪਰ ਬਿੰਦੀ, ਮੈਂ। ਇੱਕ ਧੁਨੀ ਸੀਗੀ, ਮੇਰਾ, ਮੰਮੇ ਦਾ ਮੇਰਾ ਕਰਨਾ ਮੇਰਾ। ਦੋ ਧੁਨੀਆਂ ਮਿਲ ਕੇ ਇੱਕ ਸ਼ਬਦ ਬਣਾ ਰਹੀਆਂ ਨੇ, ਠੀਕ ਹੈ। ਆਹ ਇੱਕ ਧੁਨੀ ਆ ਤੇ ਆਹ ਵਾਲਾ ਸ਼ਬਦ ਆ ਮੇਰਾ, ਠੀਕ ਹੈ। ਧੁਨੀ ਦਾ ਲਿਖਤੀ ਚਿੰਨ੍ਹ ਅੱਖਰ ਹੁੰਦਾ ਹੈ, ਠੀਕ ਹੈ। ਉਹ ਬੋਧ ਜਿਸ ਰਾਹੀਂ ਅੱਖਰਾਂ ਦੀ ਸਹੀ ਵਰਤੋਂ ਦਾ ਪਤਾ ਲੱਗੇ, ਉਸ ਨੂੰ ਸ਼ਬਦ ਬੋਧ ਕਹਿੰਦੇ ਨੇ। ਸ਼ਬਦ ਬੋਧ ਵਿੱਚ ਲਗਾ ਤੇ ਅੱਖਰਾਂ ਦੇ ਮੇਲ ਤੋਂ ਸ਼ੁੱਧ ਸ਼ਬਦਾਂ ਦਾ ਨਿਰਮਾਣ ਕਰਨ ਦੀ ਜਾਣਕਾਰੀ ਮਿਲਦੀ ਹੈ। ਹੁਣ ਅਸੀਂ ਲਗਾ ਲਗਾਖਰ ਲਾਉਂਦੇ ਹਾਂ। ਲਗਾ ਕੀ ਹੁੰਦੀ ਆ? ਲਗਾ ਹੁੰਦੀ ਆ, ਆ ਦੇਖੋ, ਜਿਹੜਾ ਅਸੀਂ ਕੰਨਾ ਲਾਉਂਦੇ ਆ ਲਗਾ, ਸਿਹਾਰੀ ਬਿਹਾਰੀ, ਲਗਾਖਰ, ਕੰਨਾ ਬਿੰਦੀ ਔਂਕੜ ਦਲੈਂਕੜ, ਲਗਾਖਰ ਹੁੰਦੇ ਨੇ ਉਹ, ਠੀਕ ਹੈ। ਤਿੰਨ ਹੁੰਦੇ ਨੇ, ਔਂਕੜ, ਟਿੱਪੀ, ਔਂਕੜ ਤੇ ਬਿੰਦੂ, ਠੀਕ ਹੈ। ਅਰਥ ਹੋ ਗਿਆ। ਅਰਥ ਬੋਧ ਦਾ ਭਾਵ ਹੈ ਅਰਥਾਂ ਦੇ ਪੱਖ ਤੋਂ ਸ਼ਬਦ ਦੀ ਵਿਆਖਿਆ। ਪਾਣੀ ਦਾ ਕੋਈ ਅਰਥ ਨਿਕਲਦਾ, ਧਾਣੀ ਦਾ ਕੋਈ ਅਰਥ ਨਹੀਂ ਨਿਕਲਦਾ। ਚਾਹ ਦਾ ਅਰਥ ਆ, ਚੂਹ ਦਾ ਕੋਈ ਅਰਥ ਨਹੀਂਗਾ। ਅਰਥਬੋਧ ਵਿੱਚ ਕੀ ਹੈ? ਜਿਹੜੇ ਸ਼ਬਦਾਂ ਦੇ ਅਰਥ ਨਿਕਲਦੇ ਨੇ, ਉਹਨਾਂ ਨੂੰ ਅਰਥਬੋਧ ਕਹਿੰਦੇ ਨੇ। ਇਸ ਵਿੱਚ ਬਹੁਅਰਥਕ ਸ਼ਬਦ ਵੀ ਹੁੰਦੇ ਨੇ, ਸਮਾਨਾਰਥਕ ਸ਼ਬਦ ਵੀ ਹੁੰਦੇ ਨੇ, ਬਹੁਤੇ ਸ਼ਬਦਾਂ ਤਾਂ ਇੱਕ ਸ਼ਬਦ ਵੀ ਹੁੰਦਾ, ਵਿਰੋਧੀ ਸ਼ਬਦ ਵੀ ਹੁੰਦੇ ਨੇ, ਠੀਕ ਹੈ, ਅਰਥਬੋਧ ਦੇ ਵਿੱਚ। ਅੱਗੇ ਆ ਗਿਆ ਚੌਥਾ ਪਾਠ, ਵਾਕਬੋਧ।
ਵਿਆਕਰਨ ਦੇ ਇਸ ਭਾਗ ਵਿੱਚ ਵਾਕ ਰਚਨਾ ਦੇ ਨਿਯਮਾਂ ਬਾਰੇ ਵਾਕਾਂ ਸੰਬੰਧੀ ਵਿਚਾਰ ਕੀਤੀ ਜਾਂਦੀ ਹੈ। ਜਿੱਥੇ ਵਾਕ ਦੀ ਗੱਲ ਕੀਤੀ ਜਾਵੇ, ਉਹ ਵਾਕ ਰਚਨਾ, ਉਹ ਵਾਕ ਬੋਧ ਆ। ਹੁਣ ਜਿਵੇਂ ਇੱਥੇ ਇੱਕ ਸੈਂਟੈਂਸ ਲਿਖਿਆ ਹੋਇਆ, ਇੱਕ ਪੈਰਾਗ੍ਰਾਫ ਲਿਖਿਆ, ਇਹ ਹੁਣ ਦੋ ਤਿੰਨ ਵਾਕ ਹੋ ਸਕਦੇ ਨੇ, ਡੰਡੀ ਤੱਕ ਇੱਕ ਵਾਕ ਆ, ਤਾਂ ਇਹਨੂੰ ਅਸੀਂ ਕੀ ਕਵਾਂਗੇ? ਧੁਨੀਆਂ ਤੋਂ ਲੈ ਕੇ ਸ਼ਬਦ ਬਣੇ, ਸ਼ਬਦਾਂ ਤੋਂ ਲੈ ਕੇ ਇੱਕ ਵਾਕ ਬਣਿਆ, ਤੇ ਉਹੀ ਵਾਕ ਦਾ ਕੋਈ ਨਾ ਕੋਈ ਅਰਥ ਆ। ਪੂਰੇ ਵਾਕ ਵਿੱਚ ਮੰਨ ਲਓ ਚਾਰ ਸ਼ਬਦ ਨੇ, ਚਾਰਾਂ ਦਾ ਇੱਕ ਇੱਕ ਅਰਥ ਨਿਕਲਦਾ, ਉਹ ਅਰਥ ਬੋਧ ਹੋ ਗਿਆ। ਠੀਕ ਹੈ, ਵਾਕ ਬੋਧ ਵਿੱਚ ਕੀ ਹੈ? ਜਿੱਥੇ ਵਿਆਕਰਨ ਰਚਨਾ ਦੀ ਗੱਲ ਹੋਵੇ, ਵਾਕ ਦੀ ਰਚਨਾ ਦੀ ਗੱਲ ਹੋਵੇ, ਉਸ ਨੂੰ ਕੀ ਕਹਿੰਦੇ ਨੇ? ਵਾਕ ਬੋਧ। ਠੀਕ ਹੈ, ਇਹ ਸਾਡਾ ਇੱਥੇ ਚਾਰ ਪਾਰਟ ਜਿਹੜੇ ਸਾਡੇ ਕੰਪਲੀਟ ਹੋਏ ਨੇ। ਵਿਆਕਰਨ ਕਿਸ ਨੂੰ ਕਹਿੰਦੇ ਹਨ, ਉਸ ਦੇ ਚਾਰ ਭਾਗ ਨੇ: ਅਰਥਬੋਧ, ਵਾਕਬੋਧ, ਸ਼ਬਦਬੋਧ, ਧੁਨੀਬੋਧ। ਲੇਕਿਨ ਅਸੀਂ ਇਹਨੂੰ ਸੀਕੁਐਂਸ ਦੇ ਵਿੱਚ ਹੀ ਬੋਲਣਾ ਵਾ। ਪਹਿਲਾਂ ਕੀ ਹੁੰਦਾ? ਧੁਨੀ ਹੁੰਦੀ ਆ, ਫੇਰ ਸ਼ਬਦ ਬਣਦਾ, ਫੇਰ ਉਹਦਾ ਅਰਥ ਨਿਕਲਦਾ, ਫੇਰ ਉਹਦਾ ਵਾਕ ਬਣਦਾ। ਠੀਕ ਹੈ, ਇਹਨੂੰ ਟੋਟਲ ਕੀ ਕਹਿੰਦੇ ਆ? ਵਿਆਕਰਨ, punjabi grammar. ਤਾਂ ਇਹਦੀ ਪਰਿਭਾਸ਼ਾ ਵੀ ਤੁਹਾਨੂੰ ਦੱਸੀ ਸੀ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਟੈਲੀਗ੍ਰਾਮ ਨੂੰ ਜਰੂਰ ਜੁਆਇਨ ਕਰਿਓ। ਮਿਲਦੇ ਹਾਂ ਨਵੀਂ ਵੀਡੀਓ 'ਚ। ਧੰਨਵਾਦ।